ਪੰਜਾਬ ਵਿੱਚ ਰੁੱਤਾਂ ਥਿੱਤਾਂ ਨਾਲ ਸੰਬੰਧਿਤ ਬਹੁਤ ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਹਨ। ਅੱਜ ਕੱਲ੍ਹ ਜਿਵੇਂ ਔੜ ਲੱਗੀ ਹੋਈ ਹੈ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ ਔਰ ਉਹਦੇ ਨਾਲ ਹੀ ਜਿਹੜੇ ਪਸ਼ੂ ਪੰਛੀ ਆ ਉਹ ਵੀ ਬੜੇ ਵਿਆਕੁਲ ਹੋਏ ਹੋਏ ਆ ਮਨੁੱਖਾਂ ਦੇ ਨਾਲ ਨਾਲ ਕਿ ਇਸ ਗਰਮੀ ਨੇ ਹਾਲੋ ਬਿਹਾਲ ਇਸ ਤਰ੍ਹਾਂ ਕੀਤਾ ਹੋਇਆ। ਸੋ ਇਹਦੇ ਨਾਲ ਬਹੁਤ ਸਾਰੀਆਂ ਰਸਮਾਂ ਜੁੜੀਆਂ ਹੋਈਆਂ। ਪੁਰਾਣੇ ਸਮਿਆਂ ਵਿੱਚ ਗੁੱਡੀ ਫੂਕਣ ਦਾ ਰਿਵਾਜ ਸੀਗਾ। ਬਹੁਤ ਸਾਰੇ ਬੱਚੇ ਜਿਹੜੇ ਇਕੱਠੇ ਹੋ ਜਾਂਦੇ ਸੀ ਤੇ ਲੀਰਾਂ ਦੀ ਇੱਕ ਗੁੱਡੀ ਬਣਾ ਕੇ ਉਹਨੂੰ ਫੂਕਦੇ ਸੀ। ਵਿਸ਼ਵਾਸ ਇਹ ਕੀਤਾ ਜਾਂਦਾ ਸੀ ਕਿ ਇਹ ਗੁੱਡੀ ਫੂਕਣ ਦੇ ਨਾਲ ਮੀਂਹ ਜ਼ਰੂਰ ਪਏਗਾ। ਸੋ ਉਹ ਤੋਂ ਬਾਅਦ ਚ ਬਹੁਤ ਸਾਰੀਆਂ ਰਸਮਾਂ ਕਰਕੇ ਉਹਦਾ ਦਾਹ ਸੰਸਕਾਰ ਕੀਤਾ ਜਾਂਦਾ ਸੀ। ਉੱਥੇ ਕੁਝ ਨਾ ਕੁਝ ਵੰਡਿਆ ਜ਼ਰੂਰ ਜਾਂਦਾ ਸੀ ਉਹਨਾਂ ਦੇ ਵਿੱਚ, ਔਰ ਬੱਚੇ ਜਿਹੜੇ ਸੀ ਉਹ ਖੁਸ਼ੀ ਵਿੱਚ ਉਛਲਦੇ ਕੁੱਦਦੇ ਸੀ ਔਰ ਉਹਦੇ ਨਾਲ ਇਹ ਗੁੱਡੀ ਫੂਕ ਕੇ ਇਹ ਵਿਸ਼ਵਾਸ ਸੀ ਕਿ ਸ਼ਾਇਦ ਮੀਂਹ ਜ਼ਰੂਰ ਪਏਗਾ। ਇਸੇ ਤਰ੍ਹਾਂ ਹੀ ਗੁੱਡੀ ਫੂਕਣ ਤੋਂ ਇਲਾਵਾ ਇੱਕ ਢੋਡਾ ਕੱਢਦੇ ਹੁੰਦੇ ਸੀ। ਇੱਕ ਬੱਚੇ ਦਾ ਮੂੰਹ ਤੇ ਕਾਲਖ ਮਲ ਕੇ ਤੇ ਉਹਨੂੰ ਬੋਲਿਆ ਜਾਂਦਾ ਸੀ, ਕਾਲਾ ਢੋਡਾ ਮੀਂਹ ਮੰਗਦਾ, ਕਾਲਾ ਢੋਡਾ ਮੀਂਹ ਮੰਗਦਾ, ਤੇ ਉਹਦੇ ਨਾਲ ਵੀ ਇਹ ਵਿਸ਼ਵਾਸ ਜਿਹੜਾ ਉਹ ਜੁੜਿਆ ਹੋਇਆ ਸੀ। ਪਰ ਹੁਣ ਲੋਕਾਂ ਵਿੱਚ ਜਾਗਰੂਕਤਾ ਆ ਚੁੱਕੀ ਆ, ਪੜ੍ਹਾਈ ਆ ਚੁੱਕੀ ਆ। ਇਹਦੇ ਵੀ ਇਹ ਰਸਮਾਂ ਤੇ ਵੀ ਕਈ ਵਾਰੀ ਅਸੀਂ ਕੁਛ ਨਾ ਕੁਛ ਜਿਹੜਾ ਸਾਡੇ ਮਨ ਦੇ ਵਿੱਚ ਪ੍ਰਸ਼ਨ ਪੈਦਾ ਹੁੰਦੇ ਕਿ ਗੁੱਡੀ ਹੀ ਕਿਉਂ ਫੂਕੀ ਜਾਂਦੀ ਸੀ, ਕੁੜੀਆਂ ਨੂੰ ਜਿਹੜਾ ਮਾਣ ਸਤਿਕਾਰ ਆ ਉਹ ਕਿਉਂ ਨਹੀਂ ਸੀ ਦਿੱਤਾ ਜਾਂਦਾ। ਇਹ ਰਸਮ ਇਸ ਕਰਕੇ ਵੀ ਅਸੀਂ ਅੱਜ ਕੱਲ੍ਹ ਨਹੀਂ ਕੀਤੀ ਜਾਂਦੀ ਕਿਉਂਕਿ ਧੀਆਂ ਜਿਹੜੀਆਂ ਉਹ ਘਰ ਦੀ ਖਾਨਦਾਨ ਦੀ ਵੇਲ ਵਧਾਉਂਦੀਆਂ ਨੇ, ਪੁੱਤਰਾਂ ਵਾਂਗੂ ਹੀ ਵੇਲ ਵਧਾਉਂਦੀਆਂ ਨੇ। ਸੋ ਇਹ ਰਸਮਾਂ ਹੌਲੀ ਹੌਲੀ ਮੁੱਕਦੀਆਂ ਜਾ ਰਹੀਆਂ, ਪਰ ਫਿਰ ਵੀ ਪੁਰਾਣੇ ਸਮਿਆਂ 'ਚ ਇਹ ਰਸਮਾਂ ਕੀਤੀਆਂ ਜਾਂਦੀਆਂ ਸੀ। ਉਹ ਇੱਕ ਐਸਾ ਜਿਹੜਾ ਸਾਡੇ ਦਿਮਾਗ ਦੇ ਵਿੱਚ ਇੱਕ ਕਨਸੈਪਟ ਸੀਗਾ ਕਿ ਇਹ ਗੁੱਡੀ ਫੂਕਣ ਦੇ ਨਾਲ ਮੀਂਹ ਪਵੇਗਾ ਔਰ ਇਹ ਰਸਮ ਜਿਹੜੀ ਕੀਤੀ ਜਾਂਦੀ ਸੀ। ਪਰ ਹੁਣ ਇਹ ਰਸਮ ਜਿਹੜੀ ਆ ਉਹ ਇਸੇ ਕਰਕੇ ਸ਼ਾਇਦ ਮੁੱਕਦੀ ਜਾ ਰਹੀ ਆ ਕਿ ਧੀਆਂ ਜਿਹੜੀਆਂ ਉਹ ਪੜ੍ਹਨ ਲਿਖਣ ਲੱਗ ਪਈਆਂ ਨੇ ਔਰ ਧੀਆਂ ਨੂੰ ਬਰਾਬਰ ਦਾ ਸਤਿਕਾਰ ਮਿਲਿਆ ਜਾ ਰਿਹਾ, ਕਿਉਂ ਉਹਨਾਂ ਨੂੰ ਫੂਕਿਆ ਜਾਵੇ। ਇਸ ਕਰਕੇ ਇਹ ਤੇ ਸਾਰਾ ਕੁਦਰਤ ਦੇ ਹੱਥ ਵੱਸ ਆ, ਮੌਸਮ ਦੇ ਹੱਥ ਵੱਸ ਆ ਕਿ ਮੀਂਹ ਪੈਣਾ ਜਾਂ ਨਾ ਪੈਣਾ। ਪਰ ਲੋਕਾਂ ਦੇ ਵਿੱਚ ਇਹ ਵਿਸ਼ਵਾਸ ਜ਼ਰੂਰ ਸੀ, ਛੋਟੇ ਛੋਟੇ ਵਿਸ਼ਵਾਸ ਸੀ ਜਿਹੜੇ ਇਹ ਮਨਾਏ ਜਾਂਦੇ ਸੀ ਔਰ ਰਸਮਾਂ ਦੇ ਰੂਪ ਵਿੱਚ ਕੀਤੇ ਜਾਂਦੇ ਸੀ। ਔਰ ਦਲੀਆ ਵੀ ਵੰਡਿਆ ਜਾਂਦਾ ਸੀ ਕਿ ਮੀਂਹ ਕਿਸੇ ਨਾ ਕਿਸੇ ਤਰ੍ਹਾਂ ਪਵੇ, ਰੱਬ ਅੱਗੇ ਅਰਦਾਸਾਂ ਕੀਤੀਆਂ ਜਾਂਦੀਆਂ ਸੀ। ਸੋ ਅੱਜ ਇਹ ਰਸਮਾਂ ਜਿਹੜੀਆਂ ਉਹ ਸਾਡੇ ਸਮਾਜ ਦੇ ਵਿੱਚੋਂ ਹੌਲੀ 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 ਖਾਰਜ ਹੁੰਦੀਆਂ ਜਾ ਰਹੀਆਂ ਵਾ। ਸੋ ਇਹ ਰਸਮਾਂ ਜਿਹੜੀਆਂ ਹਮੇਸ਼ਾ ਸਾਡੇ ਚੇਤਿਆਂ ਦੇ ਵਿੱਚ ਇਹ ਵਸੀਆਂ ਜ਼ਰੂਰ ਰਹਿਣਗੀਆਂ, ਕਿਉਂਕਿ ਅਵਚੇਤਨ ਜਿਹੜਾ ਮਨੁੱਖੀ ਅਵਚੇਤਨ ਆ ਉਹਦੇ ਵਿੱਚ ਇਹ ਰਸਮ ਵੀ ਗੁੱਡੀ ਫੂਕਣ ਦੀ ਰਸਮ ਜਿਹੜੀ ਆ ਉਹ ਜ਼ਰੂਰ ਪਈ ਹੋਏਗੀ ਕਿਤੇ ਨਾ ਕਿਤੇ।
ਨਿਸ਼ਾਨਾ ਸਾਥੀ ਵੇਂਦਰਾ, ਨਿਸ਼ਾਨਾ ਸਾਥੀ ਵੇਂਦਰਾ। ਦੁਨੀਆ ਡੋਲ ਗਈ, ਨੀ ਬਾਬੇ ਭਗਵਾਨਾ ਦੁਨੀਆ ਡੋਲ ਗਈ, ਨੀ ਬਾਬੇ ਭਗਵਾਨਾ ਦੁਨੀਆ ਡੋਲ ਗਈ, ਦੁਨੀਆ ਡੋਲ ਗਈ, ਨੀ ਬਾਬੇ ਭਗਵਾਨਾ ਦੁਨੀਆ ਡੋਲ ਗਈ।
ਨਾ ਸਾਥੀ ਵੇਂਦਰਾ
ਬਾਰੇ ਭਗਵਾਨਾ
ਦੁਨੀਆ ਡੋਲ ਗਈ ਨੀ ਨਿਸ਼ਾਨਾ ਵਰਦੀ ਵੇਂਦਰਾ, ਨਿਸ਼ਾਨਾ ਸਾਥੀ ਵੇਂਦਰਾ
ਬਾਰੇ ਭਗਵਾਨਾ
ਦੁਨੀਆ ਡੋਲ ਗਈ। ਆਈ ਬੂਟੇ ਵੱਧ ਤਿਹਾਏ ਜੋਤੇ ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈ ਵੇ ਰੱਬਾ, ਪਾਣੀ ਦੀ ਘੁੱਟ ਗਈ ਵੇ ਰੱਬਾ, ਪਾਣੀ ਦੀ ਘੁੱਟ ਗਈ ਵੇ ਰੱਬਾ। ਦੁਨੀਆ ਡੋਲ ਗਈ ਨੀ ਬਾਬੇ ਭਗਵਾਨਾ, ਦੁਨੀਆ ਡੋਲ ਗਈ ਨੀ ਬਾਬੇ ਭਗਵਾਨਾ, ਦੁਨੀਆ ਡੋਲ ਗਈ। ਜ਼ਮੀਨਾਂ ਵਾਂਦੇ ਰੱਬਾ ਤੈਨੂੰ ਤਰਸ ਨਹੀਂ। ਦਰਿਆ ਕਾਨੂੰ ਤਰਨਾ ਸੀ, ਜੇ ਕੁੜੀਏ ਤਾਂ ਮਰਨਾ ਸੀ। ਦਰਿਆ ਕਾਨੂੰ ਤਰਨਾ ਸੀ, ਜੇ ਕੁੜੀਏ ਤਾਂ ਮਰਨਾ ਸੀ। ਦਰਿਆ ਕਾਨੂੰ ਤਰਨਾ ਸੀ। ਮਾਰੀ ਜਾਣ ਕੇ ਆਟਾ ਤਰ ਗਈ ਸ਼ਾਨ ਕੇ, ਕੁੱਤੀ ਮਰ ਗਈ ਜਾਣ ਕੇ, ਆਟਾ ਤਰ ਗਈ ਸ਼ਾਨ ਕੇ। ਹਾਏ ਗੁੱਡੀਏ, ਹਾਏ ਗੁੱਡੀਏ, ਹਾਏ ਗੁੱਡੀਏ, ਬੂ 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 ਗੁੱਡੀਏ, ਹਾਏ।
ਫਿਰ ਕੀ ਹੋ ਜਾਂਦਾ?
ਰਾਮ ਸੱਤ ਹੈ, ਰਾਮ ਰਾਮ ਸੱਤ ਹੈ, ਰਾਮ ਰਾਮ ਸੱਤ ਹੈ, ਰਾਮ ਰਾਮ ਸੱਤ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।